ਆਊਜ਼ ਬਿল্ਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਅਸਲਾਮ ਅਲੈਕਮ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਵੀਰ ਅਜ਼ਰ ਮੁਨੀਮ। ਅੱਜ ਅਸੀਂ ਵਾਰਡ ਨੰਬਰ ਸਤਾਈ, ਖਾਸ ਤੌਰ ਤੇ ਜਿਹੜਾ ਮੇਰਾ ਆਪਦਾ ਵਾਰਡ ਹੈ, ਮੇਰਾ ਘਰੇਲੂ ਵਾਰਡ ਹੈ, ਮੇਰਾ ਪਰਿਵਾਰਕ ਵਾਰਡ ਹੈ ਇਹ, ਔਰ ਮੈਂ ਇਸ ਵਾਰਡ ਦੇ ਰਾਏਕੋਟ ਰੋਡ ਦੇ ਗੁੱਟੂ ਵਾਲੇ ਏਰੀਏ 'ਚ ਅਸੀਂ ਖੜੇ ਹਾਂ, ਜਿੱਥੇ ਦੀ ਬਹੁਤ ਵੱਡੀ ਸਮੱਸਿਆ। ਮੇਰੇ ਭਰਾ ਮੇਰੇ ਕੋਲੇ ਘਰੇ ਆਏ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ, ਤੇ ਇਹਨਾਂ ਨੇ ਆ ਕੇ ਮੈਨੂੰ ਇੱਥੇ ਦੀ ਸਮੱਸਿਆ ਦੱਸੀ ਕਿ ਅਸੀਂ ਪੰਦਰਾਂ ਤੋਂ ਵੀਹ ਘਰ ਐਸੇ ਹਾਂ ਜਿੱਥੇ ਵਾਟਰ ਸਪਲਾਈ ਦੀ ਸਮੱਸਿਆ ਖੜੀ ਹੈ, ਯਾਨੀ ਕਿ ਸਾਡੇ ਆਪਦੇ ਪੈਪ ਪਏ ਹੋਏ ਨੇ, ਫਿਟਿੰਗਾਂ ਵੀ ਕਰਾਈਆਂ ਨੇ, ਪਰ ਸਾਨੂੰ ਕਨੈਕਸ਼ਨ ਨਹੀਂ ਜੁੜ ਰਿਹਾ। ਚਲੋ, ਮੈਂ ਡੀਪਲੀ ਮਸਲੇ ਨੂੰ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਮੈਂ ਐਮਐਲਏ ਸਾਹਿਬ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਕੋਲੇ ਇਹਨਾਂ ਵੀਰਾਂ ਨੂੰ ਲੈ ਕੇ ਗਿਆ, ਤੇ ਕੁਝ ਇਸ ਜਗ੍ਹਾ ਦਾ ਥੋੜਾ ਜਿਹਾ ਡਿਸਪਿਊਟ ਦਾ, ਉਹ ਦੋਵੇਂ ਪਾਰਟੀਆਂ ਲਈ ਮੈਂਨੇ ਆਪਣੀ ਟੀਮ ਦੇ ਨੁਮਾਇੰਦੇ ਭੇਜੇ, ਸਾਬਰ ਸਾਹਿਬ, ਸਾਬਰ ਜੋਸ ਬਾਈ, ਹੋਰ ਮੈਂਨੇ ਕੁਝ ਬੰਦੇ ਭੇਜ ਕੇ ਅਸੀਂ ਉਹ ਕੰਪਰੋਮਾਈਜ਼ ਕਰਾਤਾ। ਧੰਨਵਾਦ ਕਰਦਾ ਉਹਨਾਂ ਦੋਵਾਂ ਪਾਰਟੀਆਂ ਦਾ, ਔਰ ਉਹਨਾਂ ਨੇ ਇਹ ਪੈਪ ਪੈਣ ਦੀ ਆਗਿਆ ਦਿੱਤੀ, ਤੇ ਮੈਂ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦਾ ਸਭ ਤੋਂ ਪਹਿਲਾਂ ਤਾਂ ਅੱਲਾਹ ਪਾਕ ਦਾ ਕਿ ਅੱਲਾਹ ਪਾਕ ਨੇ ਇਸ ਜ਼ਰੀਆ ਬਣੇ, ਅਸੀਂ ਸਾਰੇ ਰਲ ਮਿਲ ਕੇ ਸਾਡੇ ਵੀਰ ਬਣੇ, ਔਰ ਇਹਨਾਂ ਨੂੰ ਪਾਣੀ ਦੀ ਪੀਣ ਵਾਲੀ ਜਿਹੜੀ ਪਾਣੀ ਦੀ ਪੀ- ਸਮੱਸਿਆ ਦੀ ਉਹ ਸੋਲਵ ਹੋ ਚੁੱਕੀ ਹੈ। ਔਰ ਇਹਨਾਂ ਦੇ ਘਰਾਂ ਦੇ ਵਿੱਚ ਅੱਗੇ ਤਾਂ ਮੈਨੂੰ ਇਹ ਲੱਗ ਰਿਹਾ ਸੀ ਜਿਵੇਂ ਰਾਜਸਥਾਨ ਤੋਂ ਆ, ਪੰਜਾਬ ਦਾ ਸ਼ਹਿਰ ਹੈ, ਪੰਜਾਬ ਪਾਣੀਆਂ ਦੀ ਧਰਤੀ ਹੈ, ਔਰ ਇਹ ਸਾਡੀਆਂ ਮਾਤਾਵਾਂ ਭੈਣਾਂ ਘਰੋਂ ਨਿਕਲ ਕੇ ਕੋਈ ਵਾਟਰ ਕੂਲਰ ਭਰ ਕੇ ਲਿਆਉਂਦੀ ਸੀ, ਕੋਈ ਘੜਾ ਜਾਂ ਬਾਲਟੀ, ਤਾਂ ਬੜਾ ਮੈਨੂੰ ਇੱਥੇ ਆ ਕੇ ਮਹਿ- ਮਹਿਸੂਸ ਹੁੰਦਾ ਸੀ ਯਾਰ ਬਹੁਤ ਬੜੀ ਸਮੱਸਿਆ 'ਚ ਨੇ, ਠੀਕ ਹੈ ਨੀ? ਤਾਂ ਮੈਂ ਆਪਦੀ ਜਿੰਨੀ ਮੇਰੇ ਤੋਂ ਜੱਦੋ ਜਹਿਦ ਹੋਈ, ਮੈਂ ਐਮਐਲਏ ਸਾਹਿਬ ਨੂੰ ਮਿਲਿਆ ਤੇ ਨਾਲ ਸੰਬੰਧਿਤ ਅਫਸਰਾਂ ਨੂੰ ਮਿਲਿਆ। ਉਹਨਾਂ ਨੇ ਵੀ ਪਹਿਲੇ ਆਧਾਰ ਤੇ ਫਟਾਫਟ ਅਫਸਰਾਂ ਨੂੰ ਫੋਨ ਕਰਕੇ ਇਹਨਾਂ ਲੋਕਾਂ ਦੀ ਸਮੱਸਿਆ ਦੂਰ ਕਰਾਈ। ਔਰ ਮੈਂ ਦੁਆ ਕਰਦਾ ਅੱਲਾਹ ਪਾਕ ਕੋਈ ਵੀ ਸਮੱਸਿਆ ਕਿਸੇ ਨੂੰ ਨਾ ਆਵੇ, ਪਰ ਫਿਰ ਵੀ ਅਸੀਂ ਤਤਪਰ ਹਾਂ, ਆਪਾਂ ਰਲ ਮਿਲ ਕੇ ਆਪਣੇ ਵਾਰਡਾਂ ਨੂੰ, ਆਪਣੇ ਸ਼ਹਿਰ ਨੂੰ ਸੋਹਣਾ ਬਣਾਈਏ। ਮੇਰੀ ਅਪੀਲ ਹੈ, ਮੈਂ ਪ੍ਰਸ਼ਾਸਨ ਨੂੰ ਅਪੀਲ ਫੇਰ ਕਰਦਾ ਕਿ ਜਿਹੜੇ ਮੈਨੇ ਇੱਥੇ ਦੇ ਨਕਸ਼ੇ ਦੇ ਮੁਤਾਬਕ ਜੋ ਇੱਥੇ ਦੇ ਸੀਵਰੇਜ ਸਿਸਟਮ ਦੇ ਪਾਸ ਕਰਾਏ ਹੋਏ ਨੇ, ਅਸੀਂ ਫਿਰ ਤੁਰ ਕੇ ਸੰਬੰਧਿਤ ਅਫਸਰਾਂ ਨੂੰ, ਭਾਵੇਂ ਉਹ ਟਾਹਲੀ ਵਾਲੇ ਅੱਡੇ ਦੀ ਹੈ, ਰਾਏਕੋਟ ਰੋਡ ਦੀਆਂ ਕੁਝ ਪੁਆਇੰਟਸ ਹੈਗੇ, ਉਹਨਾਂ ਨੂੰ ਵੀ ਬਹੁਤ ਜਲਦ ਅਮਲੀ ਜਾਮਾ ਪਹਿਨਾਇਆ ਜਾਵੇ ਔਰ ਇੱਥੇ ਦੀਆਂ ਫਰਸ਼ਾਂ ਨੂੰ ਮਜ਼ਬੂਤ ਕੀਤਾ ਜਾਵੇ, ਫਰਸ਼ਾਂ ਗਲੀਆਂ ਬਣਵਾਈਆਂ ਜਾਣ। ਬਹੁਤ ਬਹੁਤ ਸ਼ੁਕਰੀਆ।
ਸਾਡਾ ਜੀ ਅਜ਼ਰ ਮੁਨੀਮ ਸਾਹਿਬ ਜੀ ਦੇ ਅਸੀਂ ਘਰੇ ਗਏ ਸੀਗੇ, ਸਾਡੀ ਬਹੁਤ ਬੜੀ ਪ੍ਰੋਬਲਮ ਸੀਗੀ ਤੇ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਹੀ ਰਸਤੇ ਦਾ ਰੌਲਾ ਚੱਲ ਰਿਹਾ ਸੀਗਾ, ਤੇ ਇਹਨਾਂ ਨੂੰ ਦੱਸੀ ਸਾਨੇ ਆਪਣੀ ਪ੍ਰੋਬਲਮ ਵੀ ਐਂ ਕਰਕੇ ਐ ਪ੍ਰੋਬਲਮ ਹੈ, ਔਰ ਪਾਣੀ ਦੇ ਪੈਪ ਪਏ ਹੋਏ ਨੇ ਔਰ ਕਨੈਕਸ਼ਨ ਨਹੀਂ ਹੋ ਰਿਹਾ ਸਾਡਾ।
ਸਹੀ ਬਾਤ।
ਠੀਕ ਹੈ ਜੀ। ਔਰ ਇਹਨਾਂ ਨੇ ਸਾਡੀ ਹੈਲਪ ਕੀਤੀ, ਇਹਨਾਂ ਨੇ ਸਾਨੂੰ ਐਮਐਲਏ ਸਾਹਿਬ ਦੇ ਲੈ ਕੇ ਗਏ ਨਾਲ ਆਪਣੇ। ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਐਡੀ ਬੜੀ ਸਮੱਸਿਆ ਸਾਡੀ ਬਹੁਤ ਸੋਲਵ ਕੀਤੀ।
ਅਸਲਾਮ ਅਲੈਕੁਮ, ਸਤਿ ਨਮਸਕਾਰ।
ਖੜ ਜਾਓ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਸਾਰੇ ਹੀ ਪ੍ਰਸ਼ਾਸਨ ਦਾ ਬੜਾ ਸ਼ੁਕਰਗੁਜ਼ਾਰ ਹਾਂ, ਖਾਸ ਤੌਰ ਤੇ ਅਜ਼ਰ ਔਰ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸੁਣਵਾਈ ਕੀਤੀ ਔਰ ਸਾਡੀ ਰਹਿਨੁਮਾਈ ਕਰਕੇ ਪਾਣੀ ਸਾਨੂੰ ਦਿੱਤਾ। ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਕੋਈ ਕੰਮ ਬਾਕੀ ਰਹਿੰਦਾ ਹੈ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਇਸੇ ਤਰ੍ਹਾਂ ਤਾਵੁਨ ਕਰਕੇ ਸਾਡਾ ਕੰਮ ਕਰਵਾ ਦੇਣ। ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਕੋਈ ਸਮੱਸਿਆ ਆਉਂਦੀ ਹੈ, ਸਾਡੇ ਲਾਇਕ ਸੇਵਾ ਹੈ, ਅਸੀਂ ਵੀ ਹਾਜ਼ਰ ਹਾਂ। ਆ ਸਾਡੀਆਂ ਭੈਣਾਂ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਵੀ ਬਹੁਤ ਖੁਸ਼ੀ ਹੈ। ਬਾਕੀ ਮਿਹਰਬਾਨੀ।
ਸ਼ੁਕਰੀਆ, ਸ਼ੁਕਰੀਆ।